ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ ਪਹੁੰਚਿਆ ਵੀਰ ਸੰਦੀਪ ਸਿੰਘ ਭੁੱਲਰ ਡੇਅਰੀ ਫਾਰਮ ਤੇ। ਸੋ ਜਿੱਦਾਂ ਕਿ ਦੋਸਤੋ ਸਾਰੇ ਵੀਰਾਂ ਨੂੰ ਪਤਾ ਹੈ, ਬਿਲਕੁਲ ਡੇਲੀ ਰੂਟੀਨ ਦੇ ਵਿੱਚ ਵੀਰ ਪਸ਼ੂ ਲਿਆਉਂਦਾ ਤੇ ਸੇਲ ਪਰਚੇਜ ਦਾ ਖਾਸ ਤੌਰ ਤੇ ਕੰਮ ਆ ਵੀਰ ਸੰਦੀਪ ਸਿੰਘ ਦਾ। ਨਗ ਜਿਹੜੇ ਆ ਦੋਸਤੋ ਜ਼ਿਆਦਾਤਰ ਜਿਹੜੀਆਂ ਵਹਿੜਾਂ ਦੇ ਵਿੱਚ ਇਸ ਘਰੇ ਪਸ਼ੂ ਆਉਂਦੇ ਆ, ਤੇ ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਕਿਹੜਾ ਪਸ਼ੂ ਦੋਸਤੋ ਬਿਲਕੁਲ ਨਵਾਂ ਡੇਲੀ ਰੂਟੀਨ ਦੇ ਵਿੱਚ ਆਇਆ ਦੋਸਤੋ, ਉਹਦੇ ਬਾਰੇ ਵੇਰਵਾ ਲੈ ਸਕਦੇ ਜੇ। ਨੰਬਰ ਸਕਰੀਨ ਤੇ ਬਿਲਕੁਲ ਥੱਲੇ ਚੱਲਦੇ ਕਰ ਦਿਆਂਗੇ। ਦੋ ਵਹਿੜਾਂ ਦਿਖਾਉਣੀਆਂ। ਇੱਕ ਦੋਸਤੋ ਬਿਲਕੁਲ ਵਹਿੜ ਬਿਲਕੁਲ ਤਾਜ਼ੀ ਹੁਣੇ ਸੂਈ ਆ, ਕੁਝ ਕੁ ਸਮਾਂ ਪਹਿਲਾਂ ਸੂਈ ਆ, ਜੇਰ ਪੈਣੀ ਹਜੇ ਬਾਕੀ ਆ, ਇਹਦੀ ਡਿਟੇਲ ਆਪਾਂ ਸਾਂਝੀ ਕਰਾਂਗੇ। ਤੇ ਇੱਕ ਵਹਿੜ ਦੋਸਤੋ ਹੋਰ ਹੋਊਗੀ, ਉਹਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਬਣੇ ਰਹੋ। ਸਭ ਤੋਂ ਪਹਿਲਾਂ ਵੀਰ ਸੰਦੀਪ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਹਾਰਾਜ ਜੀ, ਠੀਕ ਠਾਕ ਜੀ ਸੰਧੂ ਸਾਹਿਬ ਜੀ?
ਬਹੁਤ ਵਧੀਆ ਵੀਰ ਸਿੰਘ, ਆਪਦੇ ਸੁਣਾ।
ਬਹੁਤ ਵਧੀਆ ਸੰਧੂ ਸਾਹਿਬ।
ਸੰਦੀਪ ਭਾਈ, ਅੱਜ ਪਸ਼ੂ ਕਿਵੇਂ ਆ ਫਿਰ?
ਦੋ ਹੀ ਆ ਸੰਧੂ ਸਾਹਿਬ ਪਸ਼ੂ, ਇੱਕ ਤੇ ਆਹ ਵਹਿੜ ਆਪਣੇ ਕੋਲ ਸੂਈ ਆ ਕੋਈ ਵਿਚਲੇ ਜੇ ਮਿਲਦੀ, ਚੰਗੀ ਆ, ਘੰਟਾ ਹੋਇਆ ਸੂਈ ਨੂੰ ਅਜੇ, ਅੱਧਾ ਘੰਟਾ, ਜੇਰ ਜਾਰ ਪਾਉਣੀ ਅਜੇ ਬਾਕੀ ਆ।
ਅੱਛਾ ਜੀ, ਠੀਕ ਆ,
ਤੇ ਇੱਕ ਉਹ ਵਹਿੜ ਆ, ਉਹ 20 ਕੁ ਦਿਨਾਂ ਦੀ ਸੰਧੂ ਸਾਹਿਬ ਸੂਈ ਆ, ਉਹਦਾ ਚਲੋ ਭਾਅ ਬਿਲਕੁਲ ਆਪਾਂ ਜਾਇਜ਼ ਹੀ ਕਰਨਾ ਵਾ।
ਠੀਕ ਆ, ਠੀਕ ਆ। ਹੂੰ।
ਦੁੱਧ 9-10 ਕਿਲੋ ਦਾ ਥੱਲੇ ਤਿਆਰ ਆ।
ਅੱਛਾ।
ਤੇ ਅੱਜ ਦੋ ਹੀ ਆ ਸੰਧੂ ਸਾਹਿਬ ਪਸ਼ੂ।
ਅੱਛਾ ਜੀ।
ਬਾਹਰ ਆਪਣੇ ਪਸ਼ੂ ਲਏ ਖੜੇ ਆ ਜਿਹੜੇ ਜਾਣੀ ਕਿ ਆਪਣੇ ਕੋਲ ਕੋਈ 15-16 ਤਰੀਕ ਦੇ ਲਗਭਗ ਆਉਣਗੇ, ਘੱਟੋ ਘੱਟ ਵੀ ਜਾਣੀ ਕਿ 25-30 ਕਿਲੋ ਵਾਲੀਆਂ ਵਹਿੜਾਂ, 8-9 ਵਹਿੜਾਂ ਆਉਣਗੀਆਂ ਸੰਧੂ ਸਾਹਿਬ।
ਅੱਛਾ, ਆਉਣੀਆਂ ਜੀ।
ਹਾਂਜੀ ਆਉਣੀਆਂ ਜੀ।
ਕਿੰਨੀ ਤਰੀਕ ਨੂੰ?
16 ਤਰੀਕ ਨੂੰ ਜੀ।
16 ਨੂੰ।
16 ਤਰੀਕ ਨੂੰ ਵੀਡੀਓ ਵੀ ਪਾਵਾਂਗੇ ਸੰਧੂ ਸਾਹਿਬ ਆਪਾਂ।
ਲਓ ਜੀ।
ਹਾਂਜੀ, 25 ਤੋਂ ਪਲੱਸ, 30 ਤੋਂ ਪਲੱਸ ਵੱਡੀਆਂ ਵਹਿੜਾਂ ਸੰਧੂ ਸਾਹਿਬ ਆਪਣੇ ਕੋਲ ਆਉਣਗੀਆਂ।
ਸੋ ਮਾਲ ਦੋਸਤੋ,
ਚਾਹੇ ਕੋਈ ਵੀਰ ਆਪਣਾ ਫੋਨ ਕਰਕੇ ਜਦੋਂ ਮਰਜ਼ੀ ਆਪਣੇ ਤੋਂ ਆ ਸਕਦਾ ਜੀ।
ਠੀਕ ਆ, ਠੀਕ ਆ ਜੀ, ਠੀਕ ਆ, ਜ਼ਰੂਰ।
ਹਾਂਜੀ
ਤੇ ਅੱਜ ਫਿਲਹਾਲ ਦੋ ਆ ਪਸ਼ੂ।
ਹਾਂਜੀ, ਦੋ ਹੀ ਆ ਜੀ।
ਲਓ ਜੀ, ਦੋ ਵਹਿੜਾਂ ਨੇ। ਆ ਪਹਿਲੇ ਨੰਬਰ ਤੇ ਜਿਹੜੀ ਇਹ ਵਹਿੜ ਆਪਾਂ ਦਿਖਾਉਣੀ ਹੈ, ਇਹ ਹੁਣੇ ਸੂਈ ਹੈ
ਸੰਧੂ ਸਾਹਿਬ ਹੁਣੇ ਸੂਈ ਆ, ਦੂਜਾ ਸੂਆ ਜੀ।
ਆ।
ਦੁੱਧ ਚਲੋ 15-16 ਕਿਲੋ ਆਰਾਮ ਨਾਲ ਪਾ ਦੂਗੀ ਜੀ।
ਲਓ ਜੀ, ਕਰੋ ਚੈੱਕ।
ਕਹਿਣ ਨੂੰ ਭਾਵੇਂ ਆਪਾਂ 20 ਕਿਲੋ ਕਹਿ ਦਈਏ।
ਦੂਜਾ ਸੂਆ ਦੋਸਤੋ, ਹੁਣ ਕੁਝ ਕੁ ਸਮਾਂ ਪਹਿਲਾਂ ਸੂਈ ਆ ਤੇ ਬੱਚਾ ਮਗਰ ਵੱਛੀ।
ਵੱਛੀ ਆ ਜੀ।
ਲਓ ਜੀ, ਮਗਰ ਵੱਛੀ ਆ ਦੋਸਤੋ, ਵੱਛੀ ਨੂੰ ਜਨਮ ਦਿੱਤਾ, ਫੀਮੇਲ ਕਾਫ ਨੂੰ ਜਨਮ ਦਿੱਤਾ ਤੇ ਕ੍ਰੋਸ ਅੰਗ ਦੇ ਵਿੱਚ ਹੀ ਆ।
ਹਾਂਜੀ ਹਾਂਜੀ,
ਲਓ ਜੀ, ਕ੍ਰੋਸ ਅੰਗ ਦੇ ਵਿੱਚ ਆ ਦੋਸਤੋ ਵੈੜ, ਠੀਕ ਆ। ਨਾਰਮਲੀ ਆਪਾਂ ਵੇਖਦੇ ਹਾਂ ਦੋਸਤੋ, ਬਿਲਕੁਲ ਹੁਣ ਜਸਟ ਸੂਈ ਆ, ਪਸ਼ੂ ਸੂਹ ਦੇ ਵਿੱਚ ਆਇਆ। ਬਾਕੀ ਪ੍ਰੋਪਰ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਦੇ ਆ। ਜੇਰ ਪ੍ਰੋਪਰ ਦੋਸਤੋ ਪੈ ਜਾਊਗੀ। ਜਿਹੜੇ ਵੀਰ ਨੇ ਖਰੀਦਣੀ ਆ, ਖਰੀਦਦਾਰ ਨੇ ਆਪਦੀ ਤਸੱਲੀ ਨਾਲ ਤੁਸੀਂ ਜੇਰ ਜਿਹੜੀ ਆ ਦੋਸਤੋ ਵੀ ਵੇਖ ਸਕਦੇ ਵੀਰ, ਕਲਿੱਪ ਬਣਾ ਕੇ ਰੱਖ ਲੂਗਾ, ਠੀਕ ਆ।
ਫੇਸ ਕੁਆਲਿਟੀ ਬਹੁਤ ਵਧੀਆ ਜੀ।
ਤੇ ਆਹ ਫੇਸ ਕੁਆਲਿਟੀ ਇੱਕ ਵਾਰੀ ਤਸੱਲੀ ਨਾਲ ਤੁਹਾਨੂੰ ਦਿਖਾਉਣੀ ਆ। ਥਣ ਚੱਡਾ ਵੇਖੋ, ਠੀਕ ਆ। ਹਾਂ ਲਓ ਜੀ, ਠੀਕ ਆ। ਲਓ ਜੀ, ਤੇ ਬੱਚਾ ਮਗਰ ਆਹ ਫੀਮੇਲ ਕਾਫ।
ਲਓ ਜੀ, ਠੀਕ ਆ। ਇਹ ਦੋਸਤੋ ਵੈੜ ਆ ਪਹਿਲੇ ਨੰਬਰ ਤੇ, ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ ਜੀ। ਥੋੜਾ ਜਿਹਾ HF ਦੇ, ਥੋੜਾ ਜਰਸੀ ਦਾ ਕ੍ਰੋਸ ਦੀ ਮੰਨ ਸਕਦੇ ਜੀ, ਠੀਕ ਆ। ਕ੍ਰੋਸ ਪਣ ਦੇ ਵਿੱਚ ਆ। ਥਣ ਥੁਣ ਪੂਰਾ ਮੁੱਠੀ ਆ, ਹੱਥੀ ਚਵਾਈ ਵਾਲਾ ਥਣ। ਆਹ ਜਿਹੜਾ ਇੱਕ ਮਹਿਣੀ ਵਾਲੇ ਪਾਸਿਓਂ ਤੁਹਾਨੂੰ ਤਸੱਲੀ ਨਾਲ ਦਿਖਾਉਣੇ ਆ। ਆਹ ਕਰੋ ਚੈੱਕ। ਲਓ ਜੀ। ਅੱਛਾ ਸੰਦੀਪ, ਕੀ ਡਿਮਾਂਡ ਭਰਾ ਕਰਦਾ ਫਿਰ ਇਹਦੀ?
ਸੰਧੂ ਸਾਹਿਬ, ਅੱਜ ਆਪਾਂ ਬਿਲਕੁਲ ਹੀ ਜਾਇਜ਼ ਮੁੱਲ ਕਰਨੇ ਆ, ਜਿਹੜਾ ਕੋਈ ਵੀਰ ਭਰਾ ਜਿਹੜਾ ਵੀ ਮਰਜ਼ੀ ਆਪਣੇ ਤੋਂ ਮਾਲ ਖਰੀਦ ਸਕਦਾ ਜੀ।
ਬਿਲਕੁਲ।
ਇਹਦਾ ਸੰਧੂ ਸਾਹਿਬ ਮੁੱਲ ਕਰਾਉਣ ਨੂੰ ਭਾਵੇਂ ਇਹੋ ਜਿਹੀਆਂ ਵਹਿੜਾਂ ਦੇ ਲੋਕੀ 52 55 ਵੀ ਕਰੀ ਜਾਂਦੇ ਆ।
ਹਾਂ,
47,000 ਮੁੱਲ ਕਰਾਂਗੇ, 45,000 ਦੀ ਦੇ ਲਿਆ ਸੰਧੂ ਸਾਹਿਬ ਇਹ।
ਅੱਛਾ ਜੀ, ਹਾਂ, 45।
47,000 ਮੁੱਲ ਹੈ ਜੀ, 45,000 ਦਾ ਦੇ ਲਿਆ ਜੀ। ਹਾਂਜੀ, ਬਾਕੀ ਬਹੁਤ ਵੱਛੀ ਚੰਗੀ ਹੈ ਸੰਧੂ ਸਾਹਿਬ, ਇੰਨੇ ਦੀ ਬਾਹਰੋਂ ਨਹੀਂ ਮਿਲਣੀ।
ਲਓ ਵੀ ਭਰਾਵੋ, 45,000, 45,000 ਲੈ ਤੇ ਆ ਦੋਸਤੋ।
ਹਾਂਜੀ,
ਬਾਕੀ ਵੈੜ ਤੁਸੀਂ ਪ੍ਰੋਪਰ ਦੇਖ ਲਓ, ਤਾਜ਼ੀ ਸੂਈ ਆ। ਅੱਛਾ ਬਾਈ, ਲਓ ਸੂਈ ਹੋ ਗਿਆ ਘੰਟਾ ਕੁ।
ਥਣ ਚੱਡੇ ਦੀ ਬਹੁਤ ਸਾਫ਼ ਹੈ ਸੰਧੂ ਸਾਹਿਬ, ਵੇਖੋ ਘੰਟਾ ਹੋ ਗਿਆ ਸੰਧੂ ਸਾਹਿਬ। ਬਾਕੀ ਆਪਾਂ ਜੇਰ ਦੀ ਪੂਰੀ ਪ੍ਰੋਪਰ ਇਹਦੀ ਵੀਡੀਓ ਬਣਾ ਲਾਂਗੇ, ਚਾਹੇ ਕੋਈ ਵੀਰ ਭਰਾ ਆਪਣੇ ਤੋਂ ਆਨਲਾਈਨ ਲਊਗਾ, ਉਹਨੂੰ ਆਪਾਂ ਇਹਦੀ ਜੇਰ ਦੀ ਵੀਡੀਓ ਵੀ ਸੰਧੂ ਸਾਹਿਬ ਪਾ ਦਾਂਗੇ।
ਆ ਕੈਮਰੇ ਚੱਲਦੇ ਆ?
ਹਾਂਜੀ, ਚੱਲਦੇ ਆ ਜੀ।
ਲਓ ਜੀ, ਆ ਕੈਮਰੇ ਵੀ ਦੋਸਤੋ ਚੱਲਦੇ ਆ, ਠੀਕ ਆ।
ਹਾਂਜੀ
ਵੀਰ ਕੋਲ CCTV ਕੈਮਰੇ ਲੱਗੇ ਆ, ਤੁਸੀਂ ਵੇਰਵਾ ਲੈ ਸਕਦੇ ਜੇ।
ਹਾਂਜੀ
ਕਈ ਵਾਰ ਵੀਡੀਓ ਨਾ ਵੀ ਬਣਾਈ ਹੋਵੇ ਫੋਨ ਦੇ ਰਾਹੀਂ ਤੇ ਬਿਲਕੁਲ ਵੇਰਵਾ ਲੈ ਸਕਦੇ ਜੇ ਪਸ਼ੂ ਦਾ।
ਹਾਂਜੀ,
ਤੇ ਅੱਛਾ ਜੀ, 45,000 ਦੀ ਲੈ ਦੇ ਆ।
ਦੇ ਲੈ ਦੇ ਆ ਸੰਧੂ ਸਾਹਿਬ ਜੀ।
ਠੀਕ ਹੈ ਭਰਾ ਜੀ।
ਹਾਂਜੀ,
ਇੱਕ ਆਪਣੇ ਕੋਲ ਜਿਹੜੀ ਆ ਦੂਜੇ ਨੰਬਰ ਤੇ ਆ ਬੱਚੀ,
ਇਹ ਸੰਧੂ ਸਾਹਿਬ ਹੁਣੇ ਅਜੇ ਚੋਕੇ ਲਿਆਂਦੀ ਆ, ਤੇ ਥੱਲੇ ਦੁੱਧ ਕੋਈ 9 ਕਿਲੋ ਦੇ ਲਗਭਗ ਹੋਊਗਾ।
ਹਾਂ ਸੂ।
ਅਜੇ ਚਵਾਈ ਕਰਕੇ ਲਿਆਂਦੇ, ਅੱਜ ਫਰਕ ਹੋ ਗਿਆ ਤੇ ਫਿਰ ਵੀ ਮੈਂ ਪਾਤੀ।
ਤੇ ਇਹ ਕਿੰਨੇ ਕੁ ਦਿਨਾਂ ਦੀ ਸੂਈ ਆ ਵੈੜ?
ਸੰਧੂ ਸਾਹਿਬ, ਸੂਈ ਨੂੰ ਇਹਨੂੰ ਕੋਈ 20 ਦਿਨ ਦੇ ਲਗਭਗ ਹੋ ਗਏ ਹੋਣਗੇ।
20 ਦਿਨਾਂ ਦੀ।
ਦੁੱਧ ਦਾ ਆਈਟਮ ਜਿਹੜਾ ਇਹਦੇ ਥੱਲੇ ਕੋਈ 10 ਹੋਵੇ, 9 ਹੋਵੇ ਪੱਕਾ, ਯਾਨੀ ਕਿ ਮੰਨ ਕੇ ਕੋਈ ਵੀਰ ਆਪਣੇ ਦਾ ਸੌਦਾ ਕਰ ਸਕਦਾ, ਚਾਹੇ ਕੋਈ ਆਨਲਾਈਨ ਲੈ ਲੇ।
20 ਕੁ ਦਿਨਾਂ ਦੀ ਥੱਲੇ 9-10 ਕਿਲੋ ਦੁੱਧ।
ਹਾਂ ਹਾਂ ਸੰਧੂ ਸਾਹਿਬ, ਚੋਕੇ ਹੁਣੇ ਲਿਆਂਦੀ ਆ, ਅਜੇ ਚਵਾਈ ਕਰਕੇ ਲੈ ਕੇ ਤੁਰੇ ਆਏ ਇਹਨੂੰ।
ਹਾਂ, ਤੇ ਬਾਈ ਸੰਦੀਪ, ਜਿਵੇਂ ਦਿਨ ਤਾਂ ਚਲੋ ਹਜੇ ਥੋੜੇ ਹੋਏ, ਥੋੜਾ ਦੁੱਧ ਹਜੇ ਸਲੋ ਚੱਲਣ ਦੀ ਹੈ, ਕੀ ਚੱਕਰ?
ਹਾਂਜੀ ਸੰਧੂ ਸਾਹਿਬ, ਯਾਨੀ ਕਿ ਸਾਂਭ ਵਾਲੇ ਘਰੋਂ ਨਹੀਂ ਲਈ ਚੰਗੀ, ਕੋਈ ਸਾਂਭ ਕਰਾਂਗੇ ਤਾਂ ਦੁੱਧ 13-14 ਕਿਲੋ ਦੇ ਆਰਾਮ ਨਾਲ ਕਰੂਗੀ ਨਾ।
ਕਈ ਚਲੋ ਕਹਿੰਦਾ ਦਰਮਿਆਨੀ ਸੇਵਾ ਜੋ ਪਸ਼ੂ ਨਿਕਲਦੇ ਆ।
ਹਾਂਜੀ ਹਾਂਜੀ ਬਿਲਕੁਲ,
ਸੋ ਦੋਸਤੋ ਕਈ ਵਾਰ ਸਾਂਭ ਸੰਭਾਲ ਨਹੀਂ ਏਡੀ ਹੁੰਦੀ ਕਈ ਵੀਰਾਂ ਦੀ, ਤਾਂ ਕਰਕੇ ਕਈ ਵਾਰ ਤੁਸੀਂ ਮੰਨ ਸਕਦੇ ਜੇ ਵੀ ਅੱਗੇ ਜਿਹੜਾ ਵੀਰ ਕੋਈ ਚੰਗੀ ਸੇਵਾ ਕਰੂਗਾ ਲਿਜਾ ਕੇ।
ਆਪਾਂ ਜਿੱਥੋਂ ਲਈ ਸੰਧੂ ਸਾਹਿਬ, ਉਹਨਾਂ ਦੀ ਸਾਂਭ ਨਹੀਂ ਹੈਗੀ ਬਿਲਕੁਲ ਵੀ।
ਹੂੰ ਹੂੰ 9-10, 9-10 ਆਪਾਂ ਚਵਾ ਦਾਂਗੇ ਕਿੱਥੋਂ?
ਚਵਾ ਦਾਂਗੇ ਸੰਧੂ ਸਾਹਿਬ, ਭਾਵੇਂ ਜਾ ਕੇ ਆਨਲਾਈਨ ਵੀ ਮੰਗਾ ਲਏ ਤਾਂ ਵੀ ਗੱਲ ਕੋਈ ਨਹੀਂ ਆਪਾਂ ਨੂੰ।
ਠੀਕ
ਦੇਖੋ ਸਾਰੇ ਭੈਣ ਭਰਾ ਬਹੁਤ ਜ਼ਿਆਦਾ ਮਾਣ ਕਰਦੇ ਸੰਧੂ ਸਾਹਿਬ। ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ, ਸੋਨੇ ਵਰਗਾ ਕੰਮ ਕਰਨਾ ਸੰਧੂ ਸਾਹਿਬ, ਆਪਾਂ ਜਿੰਨਾ ਚਿਰ ਵੀ ਕਰਨਾ।
ਨਾ, ਨਹੀਂ ਬਿਲਕੁਲ ਜੀ, ਪਿਆਰ ਸਤਿਕਾਰ ਦਿੰਦੇ ਆ ਭੈਣ ਭਰਾ। ਚਲੋ ਜਿੱਥੋਂ ਤੱਕ ਜੁੜਿਆ ਕੋਈ ਵੀਰ ਆਪਣੇ ਨਾਲ, ਸਹੀ ਆ।
ਹਾਂਜੀ ਸੰਧੂ ਸਾਹਿਬ, ਇਹੋ ਜਿਹੀਆਂ ਵੱਛੀਆਂ ਦਾ ਲੋਕੀ 35 ਮੰਗੀ ਜਾਂਦੇ, 34 ਮੰਗੀ ਜਾਂਦੇ, ਆਪਾਂ ਬਿਲਕੁਲ ਜਾਇਜ਼ ਮੁੱਲ ਕਰਨਾ।
ਤੇ ਇਹਦਾ ਸੰਦੀਪ ਬਾਈ, ਇਹਦਾ ਫਿਰ ਹੁਣ ਕਿੱਥੋਂ ਤੱਕ? ਹਾਂ,
27,000 ਮੁੱਲ ਆ, 24,000 ਦੀ ਆਣਾ ਦੇ ਦਾਂਗੇ।
24,000 ਦੀ।
ਹਾਂਜੀ, ਉਹਦੇ ਵਿੱਚੋਂ ਵੀ ਸੰਧੂ ਸਾਹਿਬ ਛੋਟ ਛਾਪਾ ਕਰ ਦਾਂਗੇ, ਖੁੱਲਾ ਮਾਨਤਾਨ ਕਰ ਦਾਂਗੇ ਉਹਦੇ ਚੋਂ।
ਠੀਕ ਆ, ਠੀਕ ਆ, ਠੀਕ।
ਹਾਂਜੀ ਹਾਂਜੀ।
ਲਓ ਵੀ ਦੋਸਤੋ, 24,000 ਲੈਣ ਦੇਣ, ਉਹਦੇ 'ਚ ਵੀ ਕੋਈ ਛੋਟ ਛੱਪਾ ਮਾਨਦਾਨ ਹੋ ਜਾਊ।
ਬਾਕੀ ਚਵਾਈ ਚੁਈ ਬਹੁਤ ਜ਼ਿਆਦਾ ਚੰਗੀ ਆ, ਚੋਣ ਚਾਣ ਦਾ ਨਹੀਂ ਕੋਈ ਹੈਗਾ ਵੀ ਜਾਣੀ ਕਿ ਚਵਾਈ ਮਾੜੀ ਹੋਊਗੀ।
ਠੀਕ ਆ।
ਆਹ ਤੇ ਹੁਣ ਚੋ ਚਵਾ ਕੇ ਲਿਆਂਦੀ ਆ, ਚਵਾਈ ਬਹੁਤ ਜ਼ਿਆਦਾ ਚੰਗੀ ਆ।
ਲਓ ਜੀ, ਤੇ ਚੁਆਈ ਲੇਡੀ ਕਰੀ ਆ, ਕਿੰਨੇ ਕ ਟਾਈਮ?
ਹਾਂ, ਚੋ ਕੇ ਘੰਟਾ ਹੋ ਗਿਆ ਸੰਧੂ ਸਾਹਿਬ ਚੋ ਕੇ ਲੈ ਕੇ ਤੁਰਿਆ ਆਇਆ ਜੀ।
ਲਓ ਜੀ, ਚੋ ਕੇ ਦੋਸਤੋ ਵੀਰਾਂ ਦਾ ਵੀ ਲੈ ਕੇ ਆਂਦੀ ਆ, ਠੀਕ ਆ।
ਹਾਂਜੀ
ਤੇ ਅੱਗੇ ਕੋਈ ਵੀਰਾਂ ਦੀ ਬਿਲਕੁਲ ਟਾਈਮ ਤੋਂ ਟਾਈਮ ਸਮਾਂ ਬੰਨ੍ਹ ਕੇ ਤੁਸੀਂ ਚਵਾਈ ਕਰ ਲਈ।
ਹਾਂਜੀ, ਚੋ ਕੇ ਤਸੱਲੀ ਕਰ ਸਕਦਾ ਜੀ। ਹਾਂਜੀ,
ਤੇ ਧਾਰਾਂ ਤੁਹਾਨੂੰ ਦੱਸਤੀਆਂ ਵੀ 9 ਕਿਲੋ ਜਿਹੜੀਆਂ ਧਾਰਾਂ ਇਹਦੇ ਥੱਲੇ ਮੌਜੂਦ ਆ। ਮਗਰ ਬੱਚਾ ਮੇਲ ਕਾਫ ਆ, ਦੋਵੇਂ ਟਾਈਮ ਬੱਚੇ ਤੇ ਕੋਈ ਬੰਗਾ ਬੁੰਗਾ ਕਿਸੇ ਵੀਰ ਨੇ ਪਾਉਣਾ ਪਾਲੇ, ਨਹੀਂ ਪਾਉਣਾ ਨਾ ਵੀ ਤੁਸੀਂ ਪਾਉਂਗੇ।
ਮੈਂ ਨਾ ਸੰਧੂ ਸਾਹਿਬ ਮੱਛੀ ਮੋਟਰਾਂ ਨੂੰ ਚੱਲਦੀ ਦੇਖੋ।
ਠੀਕ ਹੈ। ਆਹ ਲਓ ਜੀ, ਆਹ ਦੇਖੋ ਅਗਲੇ ਥਣ, ਠੀਕ ਆ। ਆਹ ਮਗਰਲੇ ਥਣ ਤੁਹਾਨੂੰ ਇੱਕ ਵਾਰੀ ਆਹ ਕੋਲੋਂ ਦਿਖਾਉਣੇ ਆ। ਆਹ ਕਰੋ ਚੈੱਕ, ਠੀਕ ਆ। ਆਹ ਕਰੋ ਚੈੱਕ ਜੀ। ਆਹ ਥਣ ਦਾ ਭਰਾ ਭਰੂ ਚੰਗਾ, ਥੋੜਾ ਭੂਰ ਜੀ ਹੈਗੀ ਆ, ਕੋਈ ਚੱਕਰ ਨਹੀਂ।
ਇੱਕ ਨਹੀਂ ਨਹੀਂ ਸੰਧੂ ਸਾਹਿਬ ਕੋਈ ਵੇਖੋ ਹੋਰ ਕਿਧਰ ਮਾਰੂਗਾ, ਮੋਗੇ ਵਰਗੀ ਸੰਧੂ ਸਾਹਿਬ।
ਆਹ ਲਓ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਹਜੇ ਪਸਮਾ ਚ ਨਹੀਂ ਚਲੋ ਆਇਆ ਪਸ਼ੂ ਚੋਇਆ ਤੁਸੀਂ
ਕੋਈ ਚੱਕਰ ਨਹੀਂ ਅਜੇ, ਚੋ ਕੇ ਤੁਰੇ ਲੈ ਕੇ ਤੁਰੇ ਆਏ ਸੰਧੂ ਸਾਹਿਬ, ਬਹੁਤ ਜ਼ਿਆਦਾ ਖਰੀ ਜਿੰਨੀ ਹੈਗੀ ਆ।
ਤੇ। ਠੀਕ ਹੈ ਜੀ।
ਹਾਂਜੀ, ਬਾਕੀ ਭਾਅ ਵੀ ਸੰਧੂ ਸਾਹਿਬ ਵੇਖੋ ਤੋਕੜਾਂ ਵਾਲਾ ਵਾ, ਇਹਨਾਂ ਦੀ ਕੋਈ ਤੋਕੜ ਨਹੀਂ ਦਿੰਦਾ ਹਲਤੀ ਆ।
ਹਾਂ, ਨਹੀਂ ਨਹੀਂ, ਬਿਲਕੁਲ ਜੀ, ਬਿਲਕੁਲ,
ਭਾਣਾ ਲਈ ਆ, ਜੇ ਕੋਈ ਚਲੋ ਰੁੱਖਾ ਪਾਉਂਦੇ ਆ ਤਾਂ ਆਪਾਂ ਨੂੰ ਭਾਣਾ ਮਿਲ ਗਈ, ਜੋ ਕੋਈ ਵੀਰ ਚੰਗਾ ਸਾਂਭੂ ਭਾਵੇਂ 14-15 ਕਿਲੋ ਚੋਲੇ ਇਹਦੇ ਥੱਲੇ ਜੀ, ਉਹਦੇ ਅਗਲੇ ਦੀ ਸਾਂਭਦਾ ਜੀ।
ਬਿਲਕੁਲ ਜੀ। ਚਲੋ ਤਾਜ਼ੀ ਸੂਈ ਕਰਕੇ ਆ, ਤਾਜ਼ੀ ਸੂਈ ਆ, ਜਿੱਥੇ ਮਰਜ਼ੀ ਲੈ ਜਾਓ, ਦੁੱਧ ਦਾ ਕੀ ਆ, ਚੰਗੀ ਸੇਵਾ ਤੇ 24,000 ਹਨਾ।
ਹਾਂਜੀ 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 ਹਾਂਜੀ, 24,000 ਦਾ ਦੇ ਦਾਂਗੇ।
ਠੀਕ ਆ। ਤੇ ਇਹ ਦੋਸਤੋ ਦੋ ਪਸ਼ੂ ਸੀਗੇ ਬਾਈ ਸੰਦੀਪ ਸਿੰਘ ਦੇ ਕੋਲ। ਇੱਕ ਜਿਹੜੀ ਦੋਸਤੋ ਆਪਾਂ ਤੁਹਾਨੂੰ ਇਹ ਵਹਿੜ ਦਿਖਾਤੀ ਆ, ਬਿਲਕੁਲ ਹੁਣੇ ਕੁਝ ਸਮਾਂ ਪਹਿਲਾਂ ਸੂਈ ਆ। ਸੋ ਜੇਰ ਜੂਰ ਪੈ ਜੂਗੀ ਦੋਸਤੋ, ਹੋ ਜੂਗੀ ਜੇਰ ਵਾਲੇ ਪਾਸੇ ਵੀ ਸਾਫ਼। ਕੋਈ ਵੀਰ ਬੌਲੇ ਧਿਆਨ ਕੀ ਆਪਦੀ ਤਸੱਲੀ ਕਰ ਸਕਦਾ ਚੋਕੇ।
ਬਾਕੀ ਵੈੜ ਸੰਧੂ ਸਾਹਿਬ ਸਾਫ ਸੁਥਰੀ ਆ, ਲੇਵੇ ਦੀ ਵੀ ਸਾਫ ਆ, ਜਿੰਨੀ ਹੈਗੀ ਸੁਥਰੀ ਆ।
ਸਹੀ ਗੱਲ ਆ ਜੀ।
ਹਾਂਜੀ
ਠੀਕ ਆ ਭਰਾ। ਤੇ ਸੰਦੀਪ ਬੋਲ ਕੇ ਨੰਬਰ।
ਹਾਂਜੀ, 8437038939 ਸੰਧੂ ਸਾਹਿਬ ਜੀ।
ਠੀਕ ਹੈ ਭਰਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸੋ ਦੋਸਤੋ ਇਹ ਦੋ ਵਹਿੜਾਂ ਅੱਜ ਵਿਕਾਊ ਆ ਭੁੱਲਰ ਡੇਅਰੀ ਫਾਰਮ ਤੇ, ਪਿੰਡ ਸੁਰ ਸਿੰਘ ਤੁਸੀਂ ਵਿਜ਼ਿਟ ਕਰਨੀ ਆ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਕੋਈ ਭਿੱਖੀਵਿੰਡ ਤੋਂ 208-7 ਕਿਲੋਮੀਟਰ ਦੀ ਦੂਰੀ ਆ।
ਫੌਜੀ ਕਿਹੜਾ?
ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।